ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਉਹ Om tex brand ਦੇ ਡਿਜ਼ਾਈਨਰ ਸੂਟਾਂ ਦੇ ਉੱਪਰ ਹੋਏਗੀ। ਸਾਰੇ ਦੇ ਸਾਰੇ ਦੁਪੱਟਾ ਸੂਟ ਰਹਿਣ ਵਾਲੇ ਹੋਣਗੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਹੋਣਗੇ। ਬਹੁਤ ਘੱਟ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਜੀ, 1350 ਰੁਪਏ ਦੇ ਵਿੱਚ ਵਿਦ ਦੁਪੱਟਾ ਸੂਟ ਰਹਿਣ ਵਾਲੇ ਹੋਣਗੇ, ਪਾਰਟੀ ਵੇਅਰ ਸੂਟ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਜਿਹੜੇ ਸੂਟ ਹੋਣਗੇ, ਭੈਣਾਂ ਦੀ ਹੈਵੀ ਡਿਮਾਂਡ ਦੇ ਉੱਪਰ ਆਪਾਂ ਨੇ ਰੀਸਟਾਕ ਕੀਤੇ ਆ ਨਵੇਂ ਡਿਜ਼ਾਈਨਾਂ ਤੇ ਨਵੇਂ ਕਲਰਾਂ ਦੇ ਵਿੱਚ ਜੀ। ਇੱਕ ਇੱਕ ਪੀਸ ਖੋਲ੍ਹ ਖੋਲ੍ਹ ਕੇ ਆਪਾਂ ਚੈੱਕ ਕਰਾਉਂਦੇ ਜਾਵਾਂਗੇ। ਜਿਹੜਾ ਵੀ ਪੀਸ ਤੁਹਾਨੂੰ ਚਾਹੀਦਾ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰਦੇ ਜਾਇਓ ਜੀ। ਲਓ ਜੀ, ਪਹਿਲਾ ਪੀਸ ਜੋ ਹੋਏਗਾ, ਬਹੁਤ ਹੀ ਪਿਆਰਾ ਜਿਹਾ ਇਸ ਦਾ ਸ਼ੇਡ ਹੈ ਜੀ, ਚੈੱਕ ਕਰ ਲਓ ਜੀ। ਪਹਿਲਾਂ ਆਪਾਂ ਸ਼ਰਟ ਪੀਸ ਖੋਲ੍ਹ ਕੇ ਚੈੱਕ ਕਰਵਾ ਦਈਏ ਜੀ। ਲਾਈਨਾਂ ਵਾਲੀ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਮਿਲੇਗੀ ਸ਼ਰਟ, ਫੈਬਰਿਕ ਹੋਏਗਾ ਜੀ ਗਲਾਸ ਸਿਲਕ। ਲਓ ਜੀ, ਗਲਾਸ ਸਿਲਕ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੁਹਾਨੂੰ ਜਿਹੜਾ ਇਸ ਦਾ ਫੈਬਰਿਕ ਮਿਲੇਗਾ, ਸ਼ਾਈਨਿੰਗ ਵਾਲਾ ਫੈਬਰਿਕ ਹੋਏਗਾ ਜੀ। ਨਾਲ ਤੁਹਾਨੂੰ ਗਲਾਸ ਸਿਲਕ ਦੀ ਹੀ ਮਿਲੇਗੀ ਬਾਟਮ ਜੀ, ਔਰ ਨਾਲ ਤੁਹਾਨੂੰ ਗਲਾਸ ਸਿਲਕ ਦਾ ਹੀ ਮਿਲੇਗਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਗਲਾਸ ਸਿਲਕ ਦਾ ਹੀ ਦੁਪੱਟਾ ਹੋਏਗਾ ਜੀ। ਪ੍ਰਾਈਸ ਜੋ ਹੋਏਗਾ ਜੀ ਇਹਨਾਂ ਦਾ, ਲਓ ਜੀ, 1350 ਰੁਪਏ ਦੇ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਖੁੱਲ੍ਹੇ ਡੁੱਲ੍ਹੇ ਦੁਪੱਟੇ ਹੋਣਗੇ ਜੀ, ਵੱਡੇ ਵੱਡੇ ਖੁੱਲ੍ਹੇ ਖੁੱਲ੍ਹੇ ਤੁਹਾਨੂੰ ਦੁਪੱਟੇ ਮਿਲਣ ਵਾਲੇ ਆ। ਸਾਰੇ ਦੇ ਸਾਰੇ ਡਿਜ਼ਾਈਨਰ ਦੁਪੱਟੇ ਹੋਣਗੇ ਜੀ। ਸਾਰਿਆਂ ਦਾ ਜਿਹੜਾ ਡਿਜ਼ਾਈਨ ਹੋਏਗਾ, ਪ੍ਰਿੰਟ ਹੋਏਗਾ, ਸਭ ਦਾ ਵੱਖਰਾ ਵੱਖਰਾ ਹੋਏਗਾ ਜੀ। ਲਓ ਜੀ, 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ, ਵਿਦ ਦੁਪੱਟਾ ਕੰਪਲੀਟ ਸੂਟ ਜੀ। 2.5 ਮੀਟਰ ਦੀ ਕੱਟ ਦੀ ਹੋਏਗੀ ਸ਼ਰਟ ਔਰ 2.5 ਦੀ ਹੋਏਗੀ ਬਾਟਮ। ਕਈਆਂ ਦੇ ਨਾਲ ਤਾਂ ਬਾਟਮ 3-3 ਮੀਟਰ ਦੀ ਵੀ ਹੈਗੀ ਹੈ ਜੀ। ਲਓ ਜੀ, ਐਦਾਂ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲੇਗਾ ਜੀ। ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਹੈਗਾ ਜੀ, ਜਿਹੜਾ ਇਸ ਦੇ ਵਿੱਚ ਲਾਈਟ ਚਾਰਟ ਆ ਜੀ, ਉਹਦੇ ਨਾਲ ਦੀ ਬਾਟਮ ਹੈ ਜੀ। ਚੈੱਕ ਕਰ ਲਓ ਜੀ, ਬਹੁਤ ਪਿਆਰਾ ਕੰਟਰਾਸਟ ਹੈ ਜੀ। ਲਓ ਜੀ, ਐਦਾਂ ਤੁਹਾਨੂੰ ਇਸ ਦੇ ਨਾਲ ਦੁਪੱਟਾ ਮਿਲੇਗਾ ਜੀ। ਐਦਾਂ ਤੁਹਾਨੂੰ ਸੇਮ ਦੋ ਪੀਸ ਮਿਲ ਜਾਣੇ ਆ ਜੀ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਨੇ ਜੀ, ਉਹਨਾਂ ਨੂੰ ਸੇਮ ਦੋ ਪੀਸ ਮਿਲ ਜਾਣੇ ਆ ਜੀ ਐਦਾਂ। ਲਓ ਜੀ, ਐਦਾਂ ਤੁਸੀਂ ਜਿਹੜਾ ਹੈਗਾ ਆ ਉਹ ਕੰਪਲੀਟ ਸੂਟ ਲੈ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। 1350 ਰੁਪਏ ਦੇ ਵਿੱਚ ਗਲਾਸ ਸਿਲਕ ਦਾ ਪ੍ਰਿੰਟਡ ਸੋਬਰ ਲੁੱਕ ਦਾ ਪਾਰਟੀ ਵੇਅਰ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਤੁਹਾਨੂੰ ਪੀਸ ਮਿਲੇਗਾ ਜੀ, ਵਿਸਕੋਸ ਔਰਗੈਂਜ਼ਾ ਦਾ ਹੋਏਗਾ ਜੀ। ਲਓ ਜੀ, ਕਾਫੀ ਸੋਹਣਾ ਜਿਹਾ ਪੀਸ ਮਿਲਣ ਵਾਲਾ ਜੀ। ਇਹ ਲਓ ਜੀ, ਇਹ ਵਾਲੀ ਤੁਹਾਡੀ ਹੋਏਗੀ ਸ਼ਰਟ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਜਿਹੜੀ ਮਿਲਣੀ ਹੈ ਸ਼ਰਟ ਜੀ, ਬਹੁਤ ਹੀ ਵਧੀਆ ਸੋਬਰ ਜਿਹਾ ਪ੍ਰਿੰਟ ਹੈ ਜੀ। ਲਓ ਜੀ, ਡਿਜੀਟਲ ਪ੍ਰਿੰਟ ਜੀ, ਸੋਬਰ ਲੁੱਕ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਨਾਲ ਤੁਹਾਨੂੰ ਸੇਮ ਸੋਬਰ ਲੁੱਕ ਦੀ ਹੀ ਮਿਲਣੀ ਹੈ ਬਾਟਮ ਜੀ। ਜੇਕਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ, ਹੌਟ ਪਿੰਕ ਪਲੇਨ ਬਾਟਮ ਨਾਲ ਕਰਨਾ ਚਾਹੁੰਦੇ ਹੋ, ਤੁਸੀਂ ਪਲੇਨ ਬਾਟਮ ਨਾਲ ਵੀ ਕਰ ਸਕਦੇ ਹੋ। ਜੇ ਆਲ ਓਵਰ ਲੈਣਾ ਚਾਹੁੰਦੇ ਹੋ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ ਜੀ, ਕਾਫੀ ਸੋਹਣਾ ਜਿਹਾ, ਤੇ ਨਾਲ ਤੁਹਾਨੂੰ ਕਾਫੀ ਸੋਹਣਾ ਜਿਹਾ ਡਿਜ਼ਾਈਨਰ ਜਿਹਾ ਮਿਲੇਗਾ ਦੁਪੱਟਾ ਜੀ। ਬਹੁਤ ਪਿਆਰਾ ਦੁਪੱਟਾ ਜੀ। ਵਿਸਕੋਸ ਔਰਗੈਂਜ਼ਾ ਦਾ ਹੀ ਤੁਹਾਨੂੰ ਮਿਲਣਾ ਸੂਟ ਤੇ ਨਾਲ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਹੀ ਮਿਲਣਾ ਦੁਪੱਟਾ ਜੀ। ਲਓ ਜੀ, ਦੁਪੱਟਾ ਤੁਹਾਨੂੰ ਖੋਲ੍ਹ ਕੇ ਚੈੱਕ ਕਰਵਾ ਦਿੰਦੇ ਆ ਜੀ। ਕਾਫੀ ਸੋਹਣਾ ਜਿਹਾ ਦੁਪੱਟਾ ਜੀ, ਡਿਜ਼ਾਈਨਰ ਦੁਪੱਟਾ ਹੋਏਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਖੁੱਲ੍ਹਾ ਡੁੱਲਾ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਹੀ ਮਿਲੇਗਾ ਦੁਪੱਟਾ ਜੀ। ਲਓ ਜੀ, ਸੋਬਰ ਲੁੱਕ ਦਾ ਤੁਹਾਨੂੰ ਮਿਲਣਾ ਜੀ ਇਹ ਸੂਟ ਜੀ। ਵਿਸਕੋਸ ਔਰਗੈਂਜ਼ਾ ਦਾ ਹੀ ਹੋਏਗਾ ਦੁਪੱਟਾ ਜੀ। ਲਓ ਜੀ, ਡਿਜੀਟਲ ਪ੍ਰਿੰਟ ਦਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜਿਸ ਦੇ ਨਾਲ ਦੁਪੱਟਾ। ਐਦਾਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਫੈਬਰਿਕ ਹੋਏਗਾ A1 ਜੀ। ਚੈੱਕ ਕਰਵਾ ਦਿੰਦੇ ਆ ਜੀ ਤੁਹਾਨੂੰ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਵਿਸਕੋਸ ਔਰਗੈਂਜ਼ਾ ਦਾ ਸਟੱਫ ਹੈਗਾ ਜੀ। ਕੰਨੀ ਤੋਂ ਸਟੱਫ ਦਾ ਪਤਾ ਲੱਗ ਜਾਂਦਾ ਜੀ। ਲਓ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਸਟੱਫ ਹੈਗਾ। ਲਾਈਟ weight ਔਰ ਸੌਫਟ ਸਟੱਫ ਹੈ ਜੀ। ਲਾਈਟ weight ਔਰ ਸੌਫਟ ਹੈ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਹੌਟ ਪਿੰਕ ਕਲਰ ਦਾ ਇੱਕ ਪੀਸ ਹੋਰ ਮਿਲਣਾ ਜੀ ਤੁਹਾਨੂੰ। ਲਓ ਜੀ, ਸੋਬਰ ਲੁੱਕ ਦਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਹੌਟ ਪਿੰਕ ਕਲਰ ਹੋਏਗਾ ਜੀ। ਸਾਰੇ ਦੇ ਸਾਰੇ ਸੋਬਰ ਪੀਸ ਹੋਣਗੇ ਜੀ। ਲਓ ਜੀ, ਹੌਟ ਪਿੰਕ ਕਲਰ ਦਾ ਤੁਹਾਨੂੰ ਸ਼ਰਟ ਪੀਸ ਮਿਲੇਗਾ ਜੀ। ਚੈੱਕ ਕਰ ਲਓ ਜੀ, ਨਾਲ ਤੁਹਾਨੂੰ ਹੌਟ ਪਿੰਕ ਹੀ ਮਿਲੇਗੀ ਬਾਟਮ ਜੀ। 3 ਮੀਟਰ ਦੀ ਹੋਏਗੀ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ ਗਲਾਸ ਸਿਲਕ ਦਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲੇਗਾ ਦੁਪੱਟਾ ਜੀ ਗਲਾਸ ਸਿਲਕ ਦਾ। ਬਹੁਤ ਸੋਹਣਾ ਦੁਪੱਟਾ ਜੀ, ਖੁੱਲ੍ਹਾ ਡੁੱਲਾ। ਲਓ ਜੀ, ਚੈੱਕ ਕਰਵਾ ਦਿੰਦੇ ਆ ਜੀ ਖੋਲ੍ਹ ਕੇ ਤੁਹਾਨੂੰ। ਗਲਾਸ ਸਿਲਕ ਦਾ ਤੁਹਾਨੂੰ ਮਿਲਣਾ ਜੀ, ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ ਜੀ। ਲਓ ਜੀ, ਜਿਹੜਾ ਵਾਈਟ ਪਾਰਟ, ਵਾਈਟ ਸਟੱਫ ਹੈਗਾ ਜੀ ਦੁਪੱਟੇ ਦੇ ਕੰਨੀਆਂ ਦੇ ਉੱਪਰ, ਉਹ ਤੁਸੀਂ ਉਤਾਰ ਦੇਣਾ ਜੀ ਥੋੜ੍ਹਾ ਥੋੜ੍ਹਾ ਰੱਖ ਕੇ। ਜੇਕਰ ਉਹਦੇ ਉੱਪਰ ਲੇਸ ਲਗਾਉਣਾ ਚਾਹੁੰਦੇ ਹੋ, ਲੇਸ ਲਗਾ ਸਕਦੇ ਹੋ। ਜੇ ਪੀਕੋ ਕਰਵਾਉਣਾ ਚਾਹੁੰਦੇ ਹੋ, ਪੀਕੋ ਕਰਵਾ ਸਕਦੇ ਹੋ ਜੀ। ਐਦਾਂ ਤੁਸੀਂ ਆਪਣਾ ਦੁਪੱਟਾ ਜਿਹੜਾ ਉਹ ਲੈ ਸਕਦੇ ਹੋ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ। ਇੱਕ ਕੁਐਸਚਨ ਜਿਹੜਾ ਕਾਮਨ ਆਉਂਦਾ ਹੈ ਜੀ ਭੈਣਾਂ ਦਾ ਕਿ ਇਹ ਦੁਪੱਟੇ ਸਿਰ ਤੇ ਰੁਕਦੇ ਹੈਗੇ ਆ ਜਾਂ ਨਹੀਂ ਜੀ। ਇਹ ਦੁਪੱਟੇ ਜਿਹੜੇ ਹੈਗੇ ਆ, ਜਿੱਦਾਂ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਜ਼ਿਆਦਾ ਨਹੀਂ ਰੁਕਦਾ ਹੁੰਦਾ ਸਿਰ ਤੇ, ਜ਼ਿਆਦਾ ਦੁਪੱਟੇ ਸਿਰ ਤੇ ਨਹੀਂ ਰੁਕਦੇ। ਵੈਸੇ ਆਉਂਦੇ ਤਾਂ ਹੈਗੇ ਪਰ ਜ਼ਿਆਦਾ ਨਹੀਂ ਰੁਕਦੇ ਹੈਗੇ ਇਹ ਸਿਰ ਤੇ। ਜੇਕਰ ਤੁਸੀਂ ਇਹਦੇ ਤੇ ਹੈਵੀ ਲੇਸ ਵਗੈਰਾ ਲਗਾ ਲੈਂਦੇ ਹੋ ਫੋਰ ਸਾਈਡ, ਤਾਂ ਇਹ ਦੁਪੱਟਾ ਜਿਹੜਾ ਹੈਗਾ ਉਹ ਸਿਰ ਤੇ ਰੁਕ ਸਕਦਾ ਜੀ। ਲਓ ਜੀ, 1350 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ, ਬਹੁਤ ਪਿਆਰਾ ਸੋਬਰ ਲੁੱਕ ਦਾ ਪੀਸ ਹੈ ਜੀ। ਲਓ ਜੀ, ਖੋਲ੍ਹ ਕੇ ਚੈੱਕ ਕਰਵਾ ਦਈਏ ਜੀ। ਲਾਈਟ ਔਰ ਡਾਰਕ ਦੇ ਕੰਬੀਨੇਸ਼ਨ ਦਾ ਤੁਹਾਨੂੰ ਮਿਲੇਗਾ ਸੂਟ ਜੀ।
ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦਾ ਫਰੰਟ ਮਿਲੇਗਾ ਜੀ। ਲਓ ਜੀ, ਐਦਾਂ ਤੁਹਾਨੂੰ ਇਸ ਦਾ ਫਰੰਟ ਮਿਲਣਾ ਜੀ। ਐਦਾਂ ਤੁਹਾਨੂੰ ਇਸ ਦਾ ਫਰੰਟ ਮਿਲੇਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਜੀ। ਲਓ ਜੀ, ਐਦਾਂ ਹੋਏਗਾ ਜੀ ਇਹ ਡਿਜੀਟਲ ਪ੍ਰਿੰਟ। ਲਓ ਜੀ, ਐਦਾਂ ਤੁਹਾਨੂੰ ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਜੀ। ਕਲਰ ਹੋਏਗਾ ਜੀ ਲਾਈਟ ਗ੍ਰੇ, ਯਾਨੀ ਕਿ ਮਾਊਸ ਗ੍ਰੇ ਕਲਰ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਐਦਾਂ ਹੋਏਗੀ ਇਸ ਦੀ ਬੈਕ। ਲਓ ਜੀ, ਇਹ ਵਾਲੀ ਹੋਏਗੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਪ੍ਰਿੰਟ ਮਿਲੇਗਾ ਜੀ। ਚੈੱਕ ਕਰ ਲਓ ਜੀ, ਐਦਾਂ ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਪ੍ਰਿੰਟ ਮਿਲਣਾ ਜੀ। ਨਾਲ ਤੁਹਾਨੂੰ ਮਿਲਣਗੀਆਂ ਬਾਜੂ ਜੀ। ਲਓ ਜੀ, ਇਹ ਵਾਲੀਆਂ ਤੁਹਾਡੀਆਂ ਹੋਣਗੀਆਂ ਬਾਜੂ ਜੀ। ਲਓ ਜੀ, ਐਦਾਂ ਤੁਹਾਡੀਆਂ ਬਾਜੂ ਰੈਡੀ ਹੋਣਗੀਆਂ ਜੀ। ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੈਗੀਆਂ ਨੇ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, ਮਾਊਸ ਗ੍ਰੇ ਕਲਰ ਦੀ ਹੀ ਬਾਟਮ ਹੋਏਗੀ ਜੀ। ਲਓ ਜੀ, ਐਦਾਂ ਮਾਊਸ ਗ੍ਰੇ ਕਲਰ ਦੀ ਹੀ ਬਾਟਮ ਹੋਏਗੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਗਲਾਸ ਸਿਲਕ ਦਾ ਦੁਪੱਟਾ ਮਿਲੇਗਾ ਜੀ, ਪੀਕੌਕ ਕਲਰ ਦਾ। ਬਹੁਤ ਸੋਹਣਾ ਜਿਹਾ ਪੀਸ ਹੈ ਜੀ, ਸੋਬਰ ਦੀ ਲੁੱਕ ਦਾ। ਲਓ ਜੀ, ਬਹੁਤ ਹੀ ਪਿਆਰਾ ਸੋਬਰ ਲੁੱਕ ਦਾ ਤੁਹਾਨੂੰ ਮਿਲਣਾ ਜੀ ਪੀਸ। ਚੈੱਕ ਕਰ ਲਓ ਜੀ, ਗਲਾਸ ਸਿਲਕ ਦਾ ਮਿਲੇਗਾ ਦੁਪੱਟਾ ਜੀ। ਬਹੁਤ ਪਿਆਰਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਲਓ ਜੀ, ਲਾਈਟ ਔਰ ਡਾਰਕ ਦਾ ਕੰਟਰਾਸਟ ਤੁਹਾਨੂੰ ਮਿਲੇਗਾ ਸੂਟ ਜੀ। ਬਹੁਤ ਹੀ ਪਿਆਰਾ ਸੋਬਰ ਲੁੱਕ ਦਾ ਹੋਏਗਾ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ ਔਰ ਆਪਣੇ ਲਈ ਬੁਕਿੰਗ ਹੈ ਜਿਹੜੀ ਉਹ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਐਦਾਂ ਤੁਹਾਨੂੰ ਮਿਲੇਗਾ ਜੀ ਕੰਪਲੀਟ ਸੂਟ ਜੀ 1350 ਰੁਪਏ ਦੇ ਵਿੱਚ। ਸ਼ਿਪਿੰਗ ਹੋਏਗੀ 50 ਰੁਪਏ ਜੀ, ਕਿਉਂਕਿ ਇਹ ਸੂਟ ਆ ਜਿਹੜੇ ਲਾਈਟ weight ਹੈਗੇ ਨੇ ਜੀ। ਸ਼ਿਪਿੰਗ ਹੋਏਗੀ 50 ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਸੋਬਰ ਲੁੱਕ ਦਾ, ਜਿੱਦਾਂ ਆਪਾਂ ਲਾਸਟ ਵੀਡੀਓ ਦੇ ਵਿੱਚ ਪਿੰਕ ਕਲਰ ਦੇ ਸੂਟ ਪਾਏ ਸੀ ਜੀ, ਉਦਾਂ ਹੀ ਇਹ ਵਾਲੇ ਸੂਟ ਵੀ ਉਸੇ ਲੁੱਕ ਦੇ ਉੱਪਰ ਨੇ ਜੀ। ਲਓ ਜੀ, ਚੈੱਕ ਕਰ ਲਓ ਜੀ। ਲਓ ਜੀ, ਐਦਾਂ ਜਿਹੜਾ ਤੁਹਾਨੂੰ ਮਿਲੇਗਾ ਜੀ, ਸ਼ਰਟ ਮਿਲੇਗੀ ਜੀ। ਲਓ ਜੀ, ਚੈੱਕ ਕਰ ਲਓ ਜੀ, ਐਦਾਂ ਤੁਹਾਨੂੰ ਇਸ ਦੀ ਸ਼ਰਟ ਮਿਲਣੀ ਹੈ ਜੀ। ਬਹੁਤ ਹੀ ਪਿਆਰੀ ਜੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ ਇਸ ਦੀ 2.5 ਮੀਟਰ ਦੀ। ਨਾਲ ਤੁਹਾਨੂੰ 2.5 ਮੀਟਰ ਦੀ ਮਿਲੇਗੀ ਬਾਟਮ ਜੀ। ਚੈੱਕ ਕਰ ਲਓ ਜੀ। ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਦੁਪੱਟਾ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਦੁਪੱਟਾ ਜੀ। ਕਲਰ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਸੋਬਰ ਜਿਹਾ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ ਜੀ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਰੈਡੀ ਹੋਣਾ ਜੀ। ਬਹੁਤ ਪਿਆਰਾ ਤੁਹਾਨੂੰ ਮਿਲੇਗਾ ਪ੍ਰਿੰਟ ਜੀ, ਸ਼ਰਟ ਦੇ ਵਿੱਚ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗੀ ਪਲੇਨ ਬਾਟਮ, ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਦੁਪੱਟਾ ਜੀ। ਐਦਾਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬਹੁਤ ਪਿਆਰਾ ਪੀਸ ਹੈਗਾ ਜੀ, ਚੈੱਕ ਕਰ ਲਓ ਜੀ। ਲਓ ਜੀ, ਮਹਿੰਦੀ ਸ਼ੇਡ ਦੀ, ਡਾਰਕ ਮਹਿੰਦੀ ਸ਼ੇਡ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਲਓ ਜੀ, ਡਾਰਕ ਮਹਿੰਦੀ ਸ਼ੇਡ ਦੀ ਮਿਲਣੀ ਹੈ ਤੁਹਾਨੂੰ ਸ਼ਰਟ ਜੀ। ਨਾਲ ਐਦਾਂ ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਜੀ ਡਿਜੀਟਲ ਪ੍ਰਿੰਟ ਫਰੰਟ ਦੇ ਉੱਪਰ ਹੋਏਗਾ ਜੀ। ਲਓ ਜੀ, ਚੈੱਕ ਕਰ ਲਓ, ਆਹ ਵਾਲਾ ਪ੍ਰਿੰਟ ਤੁਹਾਨੂੰ ਫਰੰਟ ਤੇ ਮਿਲਣਾ, ਸੇਮ ਐਜ਼ ਆ ਪ੍ਰਿੰਟ ਹੀ ਤੁਹਾਨੂੰ ਬੈਕ ਦੇ ਉੱਪਰ ਮਿਲੇਗਾ ਜੀ। ਸੇਮ ਐਜ਼ ਆ ਪ੍ਰਿੰਟ ਤੁਹਾਨੂੰ ਬੈਕ ਦੇ ਉੱਪਰ ਮਿਲੇਗਾ। ਡਾਰਕ ਮਹਿੰਦੀ ਸ਼ੇਡ ਦੀ ਸ਼ਰਟ ਹੋਏਗੀ ਜੀ, ਨਾਲ ਤੁਹਾਨੂੰ ਰਸਟ ਔਰੇਂਜ ਕਲਰ ਦੀ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਰਸਟ ਔਰੇਂਜ ਕਲਰ ਦੀ ਮਿਲਣੀ ਆ ਬਾਟਮ ਜੀ। ਨਾਲ ਤੁਹਾਨੂੰ ਮਿਲੇਗਾ ਰਸਟ ਔਰੇਂਜ ਕਲਰ ਦਾ ਦੁਪੱਟਾ ਜੀ। ਲਓ ਜੀ, ਐਦਾਂ ਤੁਸੀਂ ਹੈਗਾ ਜਿਹੜਾ ਉਹ ਕੰਪਲੀਟ ਸੂਟ ਲੈ ਸਕਦੇ ਹੋ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਲਓ ਜੀ, ਸੋਬਰ ਲੁੱਕ ਦਾ ਹੋਏਗਾ ਦੁਪੱਟਾ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ ਜੀ। ਹਾਂਜੀ, ਬਹੁਤ ਪਿਆਰਾ ਪੀਸ ਹੈਗਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜੈਡ ਬਲੈਕ ਕਲਰ ਦਾ ਮਿਲੇਗਾ ਪੀਸ ਜੀ, ਬਹੁਤ ਪਿਆਰਾ ਪੀਸ ਹੈ ਜੀ। ਲਾਸਟ ਵੀਡੀਓ ਦੇ ਵਿੱਚ ਜੋ ਆਪਾਂ ਬਲੈਕ ਪੀਸ ਪਾਇਆ ਸੀ ਜੀ, ਉਸ ਦੀ ਕਾਫੀ ਡਿਮਾਂਡ ਆਈ ਸੀ ਜੀ। ਇਹ ਪੀਸ ਵੀ ਜਿਹੜਾ ਹੈਗਾ ਵੱਖਰੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਲਓ ਜੀ, ਐਦਾਂ ਤੁਹਾਨੂੰ ਮਿਲੇਗਾ ਜੀ ਇਸ ਦਾ ਸ਼ਰਟ ਪੀਸ, ਬਹੁਤ ਹੀ ਪਿਆਰਾ ਮਿਲੇਗਾ ਸ਼ਰਟ ਪੀਸ। ਨਾਲ ਤੁਹਾਨੂੰ ਮਿਲੇਗੀ ਜੀ ਬਾਟਮ ਜੈਡ ਬਲੈਕ ਕਲਰ ਦੀ ਔਰ ਨਾਲ ਤੁਹਾਨੂੰ ਜਿਹੜਾ ਹੈਗਾ ਆ ਉਹ ਦੁਪੱਟਾ ਮਿਲੇਗਾ ਜੀ, ਬਲੈਕ ਔਰ ਵਾਈਟ, ਬਲੈਕ ਐਂਡ ਵਾਈਟ ਤੁਹਾਨੂੰ ਮਿਲਣਾ ਜੀ ਇਸ ਦਾ ਦੁਪੱਟਾ। ਚੈੱਕ ਕਰਵਾ ਦਿੰਦੇ ਆ ਜੀ ਖੋਲ ਕੇ। ਲਓ ਜੀ, ਇਹ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ, ਸੇਮ ਤੁਹਾਨੂੰ ਦੋ ਪੀਸ ਮਿਲ ਜਾਣੇ ਆ ਜੀ ਇਹ ਵਾਲੇ। ਲਓ ਜੀ, ਐਦਾਂ ਤੁਹਾਨੂੰ ਡਿਜ਼ਾਈਨਰ ਮਿਲੇਗਾ ਦੁਪੱਟਾ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਚੈੱਕ ਕਰ ਲਓ ਜੀ। ਗਲਾਸ ਸਿਲਕ ਦਾ ਹੀ ਦੁਪੱਟਾ ਮਿਲੇਗਾ ਜੀ, ਗਲਾਸ ਸਿਲਕ ਦੀ ਬਾਟਮ ਔਰ ਗਲਾਸ ਸਿਲਕ ਦੀ ਹੀ ਸ਼ਰਟ ਹੋਏਗੀ ਜੀ। ਕੁਝ ਦੇ ਨਾਲ ਤੁਹਾਨੂੰ ਜਿਹੜੀ ਹੈਗੀ ਆ ਉਹ ਕਰੇਪ ਦੀ ਬਾਟਮ ਵੀ ਮਿਲ ਸਕਦੀ ਹੈ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਹੈ ਜਿਹੜੀ ਉਹ ਤੁਸੀਂ ਕਰਵਾ ਸਕਦੇ ਹੋ ਜੀ। ਜੈਡ ਬਲੈਕ ਕਲਰ ਦਾ ਤੁਹਾਨੂੰ ਮਿਲੇਗਾ ਜੀ ਪੀਸ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਪੀਸ ਹੈ ਜੀ, ਲੌਕੀ ਕਲਰ ਦਾ। ਲਓ ਜੀ, ਅਸਲ ਗ੍ਰੇਸ ਆ ਜਿਹੜੀ ਉਹ ਪੀਸ ਦੀ ਬਣੇ ਤੋਂ ਬਾਅਦ ਹੀ ਆਉਂਦੀ ਹੈ ਜੀ, ਪਰ ਇਹ ਪੀਸ ਤਾਂ ਦੇਖਣ ਨੂੰ ਵੀ ਬਹੁਤ ਪਿਆਰੀ ਹੈ ਜੀ। ਲਓ ਜੀ, ਐਦਾਂ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਸ਼ਰਟ। ਸ਼ਰਟ ਦਾ ਇਹ ਵਾਲਾ ਤੁਹਾਨੂੰ ਮਿਲੇਗਾ ਫਰੰਟ ਜੀ, ਬਹੁਤ ਪਿਆਰਾ ਇਸ ਦਾ ਫਰੰਟ ਹੈਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਫਰੰਟ ਹੋਏਗਾ ਜੀ। ਇਹ ਵਾਲੀ ਹੋਏਗੀ ਇਸ ਦੀ ਬੈਕ ਔਰ ਬਾਜੂ ਜੀ। ਲਓ ਜੀ, ਇਹ ਵਾਲੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ ਜੀ। ਬਹੁਤ ਪਿਆਰਾ ਪੀਸ ਹੈਗਾ ਜੀ। ਲਓ ਜੀ, ਐਦਾਂ ਨਾਲ ਤੁਹਾਨੂੰ ਮਿਲੇਗੀ ਇਸ ਦੀ ਬਾਟਮ ਜੀ ਗਲਾਸ ਸਿਲਕ ਦੀ, ਔਰ ਗਲਾਸ ਸਿਲਕ ਦਾ ਹੀ ਮਿਲੇਗਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜੈਡ ਬਲੈਕ ਕਲਰ ਦਾ ਪੀਸ ਹੋਏਗਾ। ਲਾਸਟ ਵੀਡੀਓ ਦੇ ਵਿੱਚ ਆਪਾਂ ਸੇਮ ਪੀਸ ਪਾਇਆ ਸੀ ਜੀ, ਕਾਫੀ ਡਿਮਾਂਡ ਰਹੀ ਸੀ ਇਸ ਪੀਸ ਦੀ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਪਿਆਰਾ ਪੀਸ ਹੈਗਾ ਜੀ। ਐਦਾਂ ਤੁਹਾਨੂੰ ਇਸ ਦਾ ਮਿਲੇਗਾ ਫਰੰਟ ਜੀ। ਫਰੰਟ ਦੇ ਉੱਪਰ ਮਿਲਣਾ ਤੁਹਾਨੂੰ ਡਿਜੀਟਲ ਪ੍ਰਿੰਟ ਔਰ ਘੇਰੇ ਦੇ ਉੱਪਰ ਵੀ ਤੁਹਾਨੂੰ ਮਿਲੇਗਾ ਜੀ ਡਿਜੀਟਲ ਪ੍ਰਿੰਟ ਹੋਏਗਾ ਜੀ, ਘੇਰੇ ਦੇ ਉੱਪਰ ਵੀ ਔਰ ਬਾਜੂ ਦੇ ਉੱਪਰ ਵੀ। ਫਰੰਟ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਔਰ ਬੈਕ ਦੇ ਉੱਪਰ ਵੀ ਜੀ। ਲਓ ਜੀ, ਬੈਕ ਦੇ ਉੱਪਰ ਵੀ ਤੁਹਾਨੂੰ same as a digital print ਮਿਲੇਗਾ ਜੀ। ਲਓ ਜੀ, ਔਰ ਬਾਜੂ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਜੈਡ ਬਲੈਕ ਕਲਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗਾ ਜੀ ਖੁੱਲ੍ਹਾ ਡੁੱਲ੍ਹਾ ਦੁਪੱਟਾ ਜੀ। ਐਦਾਂ ਤੁਹਾਨੂੰ ਸੇਮ ਲੁੱਕ ਦੇ ਦੋ ਪੀਸ ਮਿਲ ਜਾਣਗੇ ਜੀ। ਲਓ ਜੀ, ਸੇਮ ਲੁੱਕ ਦੇ ਤੁਹਾਨੂੰ ਦੋ ਪੀਸ ਮਿਲ ਜਾਣੇ ਆ ਜੀ। ਬਹੁਤ ਪਿਆਰਾ ਪੀਸ ਹੈ ਜੀ। ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਲਓ ਜੀ, ਚੈੱਕ ਕਰ ਲਓ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ ਜੀ। 1350 ਇਸ ਦਾ ਪ੍ਰਾਈਸ ਹੋਏਗਾ ਜੀ। 1350 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਲਓ ਜੀ, ਇਸ ਦੇ ਵਿੱਚ ਤੁਹਾਨੂੰ ਸੇਮ ਇੱਕ ਪੀਸ ਹੋਰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੇ ਐਂਡ ਬਲੈਕ ਦੇ ਕੰਬੀਨੇਸ਼ਨ ਦਾ ਪੀਸ ਹੋਏਗਾ ਜੀ, ਬਹੁਤ ਪਿਆਰਾ ਜੀ। ਲਓ ਜੀ, ਸੈਲਫ ਪ੍ਰਿੰਟ ਤੁਹਾਨੂੰ ਮਿਲੇਗੀ ਸ਼ਰਟ ਜੀ, ਬਹੁਤ ਪਿਆਰੀ ਸੈਲਫ ਪ੍ਰਿੰਟ ਮਿਲਣੀ ਹੈ ਤੁਹਾਨੂੰ ਸ਼ਰਟ ਜੀ। ਐਦਾਂ ਤੁਹਾਨੂੰ ਸੈਲਫ ਪ੍ਰਿੰਟ ਮਿਲਣਾ ਜੀ ਸ਼ਰਟ ਦੇ ਵਿੱਚ। ਸੈਲਫ ਪ੍ਰਿੰਟ ਹੋਏਗੀ ਸ਼ਰਟ ਜੀ, ਡਿਜ਼ਾਈਨਰ ਸ਼ਰਟ ਮਿਲੇਗੀ ਜੀ। ਜੈਡ ਬਲੈਕ ਹੋਏਗੀ ਬਾਟਮ ਜੀ, ਜੈਡ ਬਲੈਕ ਹੀ ਮਿਲੇਗਾ ਦੁਪੱਟਾ ਜੀ। ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ ਜੀ, ਕੰਟਰਾਸਟ ਵੀ ਬੜਾ ਸੋਬਰ ਜਿਹਾ ਜੀ। ਲਓ ਜੀ, ਕਢਾਈਆਂ ਨਾਲੋਂ ਹਟ ਕੇ ਤੁਸੀਂ ਆਪਣੇ ਜਿਹੜੇ ਹੈਗੇ ਉਹ ਪਾਰਟੀ ਵੀਅਰ ਸੂਟ ਆ ਜਿਹੜੇ ਉਹ ਤੁਸੀਂ ਰੈਡੀ ਕਰ ਸਕਦੇ ਹੋ। ਸਿੰਪਲ ਤੇ ਸੋਬਰ, ਸਿੰਪਲ ਤੇ ਸੋਬਰ ਤੁਹਾਡੇ ਪਾਰਟੀ ਵੀਅਰ ਸੂਟ ਆ ਜਿਹੜੇ ਤੁਹਾਨੂੰ ਮਿਲ ਜਾਣਗੇ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਪ੍ਰਾਈਸ। ਹਾਂਜੀ, ਨੈਕਸਟ ਪੀਸ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਪੀਸ ਹੈਗਾ ਜੀ। ਲਓ ਜੀ, ਡਾਰਕ ਮਸਟਰਡ ਸ਼ੇਡ ਦਾ ਪੀਸ ਹੈ ਜੀ। ਲਓ ਜੀ, ਚੈੱਕ ਕਰ ਲਓ ਜੀ। ਲਓ ਜੀ, ਟਾਈ ਡਾਈ ਦਾ ਤੁਹਾਨੂੰ ਮਿਲਣਾ ਜੀ ਪੀਸ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਬਹੁਤ ਪਿਆਰਾ ਪੀਸ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈ ਜੀ। ਨਾਲ ਤੁਹਾਨੂੰ ਮਿਲੇਗਾ ਗਲਾਸ ਸਿਲਕ ਦਾ ਡਿਜ਼ਾਈਨਰ ਦੁਪੱਟਾ ਜੀ। ਲਓ ਜੀ, ਕਾਫੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਦੁਪੱਟਾ, ਡਿਜੀਟਲ ਪ੍ਰਿੰਟ ਦਾ ਮਿਲੇਗਾ ਤੁਹਾਨੂੰ ਦੁਪੱਟਾ ਜੀ, ਬਹੁਤ ਪਿਆਰਾ। ਲਓ ਜੀ, ਗਲਾਸ ਸਿਲਕ ਦਾ ਹੋਏਗਾ ਦੁਪੱਟਾ ਜੀ ਇਸ ਦੇ ਨਾਲ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਇਹ ਉਹ ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ 1350 ਰੁਪਏ ਦੇ ਵਿੱਚ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ ਜੀ। ਲਓ ਜੀ, ਇਦਾਂ ਦੀ ਲੁੱਕ ਦੇ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ। ਲਓ ਜੀ, ਨੈਕਸਟ ਵੀ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਮਸਟਰਡ ਸ਼ੇਡ ਦਾ ਮਿਲਣਾ ਜੀ ਪੀਸ, ਜਿਸ ਦੇ ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਜੀ। ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ। ਲਓ ਜੀ, ਫਰੰਟ ਦੇ ਉੱਪਰ ਵੀ ਮਿਲੇਗਾ ਡਿਜੀਟਲ ਪ੍ਰਿੰਟ, ਪਲੱਸ ਬੈਕ ਦੇ ਉੱਪਰ ਵੀ ਮਿਲੇਗਾ ਡਿਜੀਟਲ ਪ੍ਰਿੰਟ ਜੀ। ਟਾਈ ਡਾਈ ਦੀ ਸ਼ਰਟ ਹੋਏਗੀ ਜੀ। ਲਓ ਜੀ, ਟਾਈ ਡਾਈ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਫਰੰਟ ਬੈਕ ਹੋਏਗਾ ਸੇਮ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਮਸਟਰਡ ਸ਼ੇਡ ਦੀ ਹੀ ਬਾਟਮ, ਨਾਲ ਤੁਹਾਨੂੰ ਮਿਲੇਗਾ ਮਸਟਰਡ ਸ਼ੇਡ ਦਾ ਦੁਪੱਟਾ ਜੀ। ਵੀਡੀਓ ਦੇ ਵਿੱਚ ਜਿਹੜਾ ਹੈਗਾ ਹੈ ਉਹ ਬਾਟਮ ਦੇ ਕਲਰ ਦਾ ਡਿਫਰੈਂਸ ਆ ਰਿਹਾ, ਬਟ ਇਹ ਐਗਜ਼ੈਕਟ ਸ਼ੇਡ ਹੈ ਜੀ, ਐਗਜ਼ੈਕਟ ਸ਼ੇਡ ਹੈ ਜੀ ਇਹ। ਨਾਲ ਤੁਹਾਨੂੰ ਮਿਲੇਗਾ ਖੁੱਲਾ ਡੁੱਲਾ ਗਲਾਸ ਸਿਲਕ ਦਾ ਦੁਪੱਟਾ ਜੀ। ਲਓ ਜੀ, ਐਦਾਂ ਤੁਹਾਨੂੰ ਮਿਲਣਾ ਜੀ ਗਲਾਸ ਸਿਲਕ ਦਾ ਖੁੱਲਾ ਡੁੱਲਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲੇਗਾ ਦੁਪੱਟਾ ਜੀ, ਗਲਾਸ ਸਿਲਕ ਦਾ ਹੋਏਗਾ ਖੁੱਲਾ ਡੁੱਲਾ। ਐਦਾਂ ਦੀ ਲੁੱਕ ਦੇ ਵੀ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ, ਸੇਮ ਤੁਹਾਨੂੰ ਦੋ ਪੀਸ ਮਿਲ ਜਾਣੇ ਆ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਆ ਤੁਹਾਨੂੰ ਮਿਲੇਗਾ ਜੀ। ਲਓ ਜੀ, ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ, 1350 ਰੁਪਏ ਦੇ ਵਿੱਚ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਹੋਏਗਾ ਜੀ, ਕਲਰ ਵੀ ਬੜਾ ਹੀ ਪਿਆਰਾ ਜੀ। ਲਓ ਜੀ, ਗ੍ਰੀਨ ਜਿਹਾ ਕਲਰ ਹੈਗਾ ਜੀ, ਗ੍ਰੀਨ ਕਲਰ ਹੋਏਗਾ ਜੀ। ਲਓ ਜੀ, ਚੈੱਕ ਕਰ ਲਓ ਜੀ। ਡਿਜੀਟਲ ਪ੍ਰਿੰਟ ਦੀ ਮਿਲੇਗੀ ਤੁਹਾਨੂੰ ਸ਼ਰਟ ਜੀ, ਲਾਈਨਾਂ ਵਾਲੀ ਸ਼ਰਟ ਮਿਲੇਗੀ ਜੀ। ਚੈੱਕ ਕਰ ਲਓ ਜੀ, ਬਹੁਤ ਪਿਆਰਾ ਪੀਸ ਹੈ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ ਗਲਾਸ ਸਿਲਕ ਦੀ। ਲਓ ਜੀ, ਔਰ ਨਾਲ ਤੁਹਾਨੂੰ ਮਿਲੇਗਾ ਗਲਾਸ ਸਿਲਕ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਜੀ। ਸਾਰੇ ਦੇ ਸਾਰੇ ਜਿਹੜੇ ਪੀਸ ਹੋਣਗੇ, ਡਿਜ਼ਾਈਨਰ ਪੀਸ ਹੋਣਗੇ ਜੀ, ਇੱਕ ਤੋਂ ਇੱਕ ਹੋਣਗੇ।
ਲਓ ਜੀ, ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ। ਲਾਈਟ ਐਂਡ ਡਾਰਕ ਦੋਨੋਂ ਤਰ੍ਹਾਂ ਦੇ ਤੁਹਾਨੂੰ ਸੂਟ ਮਿਲਣਗੇ ਜੀ। ਸਾਰੇ ਦੇ ਸਾਰੇ ਸੋਬਰ ਤੇ ਸਰਦਾਰੀ ਸੂਟ ਰਹਿਣ ਵਾਲੇ ਹੋਣਗੇ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਹੋਏਗਾ ਜੀ। ਰੈੱਡ ਕਲਰ ਦਾ ਮਿਲੇਗਾ ਪੀਸ ਜੀ। ਲਓ ਜੀ, ਗਲਾਸ ਸਿਲਕ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਪ੍ਰਿੰਟ ਮਿਲਣਾ ਜੀ। ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ ਆਫ ਵਾਈਟ ਦੇ ਉੱਪਰ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਲੱਡ ਰੈੱਡ ਕਲਰ ਦੀ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਇਹ ਵਾਲੇ ਪੀਸ ਵੀ ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ। ਜਿਹੜੀਆਂ ਭੈਣਾਂ ਦੋ ਸੇਮ ਪੀਸ ਲੈਣਾ ਚਾਹੁੰਦੀਆਂ ਨੇ ਜੀ, ਉਹਨਾਂ ਨੂੰ ਸੇਮ ਦੋ ਦੋ ਪੀਸ ਵੀ ਮਿਲ ਜਾਣਗੇ ਜੀ। ਲਓ ਜੀ, ਇਹ ਵਾਲਾ ਪੀਸ ਵੀ ਤੁਹਾਨੂੰ ਸੇਮ ਆ ਜਿਹੜਾ ਉਹ ਦੋ ਪੀਸ ਮਿਲ ਜਾਣੇ ਆ ਜੀ ਸੇਮ ਤੁਹਾਨੂੰ। ਲਓ ਜੀ, ਚੈੱਕ ਕਰ ਲਓ, ਬਹੁਤ ਪਿਆਰਾ ਪੀਸ ਹੈ ਜੀ। ਡਿਜੀਟਲ ਪ੍ਰਿੰਟ ਤੁਹਾਨੂੰ ਦੁਪੱਟੇ ਦੇ ਉੱਪਰ ਵੀ ਮਿਲਣਾ ਜੀ। ਬੜੇ ਹੀ ਪਿਆਰੀ ਜਿਹੀ ਲੁੱਕ ਦਾ ਪੀਸ ਹੈ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਲਓ ਜੀ, ਐਦਾਂ ਜਿਹੜਾ ਪੀਸ ਹੈਗਾ ਤੁਹਾਨੂੰ 1350 ਰੁਪਏ ਦੇ ਵਿੱਚ ਮਿਲ ਜਾਣਾ ਜੀ। ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਅਨੀਅਨ ਸ਼ੇਡ ਦਾ ਸੂਟ ਹੋਏਗਾ। ਬਹੁਤ ਪਿਆਰਾ ਸ਼ੇਡ ਹੈ ਜੀ। ਅਨੀਅਨ ਕਲਰ ਦਾ ਸੂਟ ਤੁਹਾਨੂੰ ਮਿਲਣਾ ਜੀ। ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ ਜੀ। ਲਓ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਲਓ ਜੀ, ਨਿੱਕੀ ਬੂਟੀ ਦਾ ਪ੍ਰਿੰਟਿੰਗ ਤੁਹਾਨੂੰ ਮਿਲੇਗੀ ਜੀ। ਸ਼ਰਟ ਦੇ ਵਿੱਚ ਨਿੱਕੀ ਬੂਟੀ ਦੀ ਪ੍ਰਿੰਟਿੰਗ ਹੋਏਗੀ ਜੀ। ਬਹੁਤ ਪਿਆਰਾ ਤੁਹਾਨੂੰ ਮਿਲਣਾ ਜੀ ਸ਼ਰਟ ਪੀਸ ਤੇ ਨਾਲ ਤੁਹਾਨੂੰ ਅਨੀਅਨ ਕਲਰ ਦੀ ਹੀ ਮਿਲੇਗੀ ਬਾਟਮ। ਲਓ ਜੀ, ਨਾਲ ਤੁਹਾਨੂੰ ਅਨੀਅਨ ਕਲਰ ਦਾ ਡਿਜੀਟਲ ਪ੍ਰਿੰਟ ਦਾ ਮਿਲਣਾ ਦੁਪੱਟਾ ਜੀ। ਲਓ ਜੀ, ਪੂਰਾ ਪੀਸ ਤੁਹਾਨੂੰ ਖੋਲ ਕੇ ਚੈੱਕ ਕਰਵਾਵਾਂਗੇ ਜੀ। ਗਲਾਸ ਸਿਲਕ ਦਾ ਹੀ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ। ਸੋਬਰ ਦੀ ਲੁੱਕ ਦਾ ਤੁਹਾਨੂੰ ਦੁਪੱਟਾ ਮਿਲਣਾ ਜੀ। ਐਦਾਂ ਜਿਹੜਾ ਹੈਗਾ ਆ, ਉਹ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ। ਪ੍ਰਾਈਸ ਹੋਏਗਾ 1350 ਰੁਪਏ ਜੀ। ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲੇਗਾ ਜੀ, ਸੇਮ ਪੀਸ ਹੋਏਗਾ, ਕਲਰ ਹੋਏਗਾ ਜੀ ਸਕਾਈ ਬਲੂ। ਬਹੁਤ ਪਿਆਰਾ ਸ਼ੇਡ ਹੈ ਜੀ। ਲਓ ਜੀ, ਨਿੱਕੀ ਬੂਟੀ ਦਾ ਹੀ ਤੁਹਾਨੂੰ ਇਸ ਦੇ ਵਿੱਚ ਪ੍ਰਿੰਟ ਮਿਲਣਾ ਜੀ। ਮਿੱਠਾ ਜਿਹਾ ਰੰਗ ਹੈਗਾ। ਲਓ ਜੀ, ਕਿਸੇ ਵੀ ਏਜ ਗਰੁੱਪ ਦੀ ਲੇਡੀਜ਼ ਨੂੰ ਵੀਅਰ ਕਰ ਸਕਦੀ ਹੈ ਜੀ। ਲਓ ਜੀ, ਨਾਲ ਤੁਹਾਨੂੰ ਸੇਮ ਕਲਰ ਦੀ ਹੀ ਡਾਰਕ ਸਕਾਈ ਬਲੂ ਕਲਰ ਦੀ ਮਿਲੇਗੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ ਡਿਜੀਟਲ ਪ੍ਰਿੰਟ ਦਾ। ਲਓ ਜੀ, ਬਹੁਤ ਪਿਆਰਾ ਤੁਹਾਨੂੰ ਮਿਲਣਾ ਜੀ ਦੁਪੱਟਾ।
ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਲਓ ਜੀ, ਐਦਾਂ ਤੁਸੀਂ 1350 ਰੁਪਏ ਦੇ ਵਿੱਚ ਲੈ ਸਕਦੇ ਹੋ ਕੰਪਲੀਟ ਸੂਟ ਜੀ। ਬਹੁਤ ਪਿਆਰੀ ਲੁੱਕ ਹੈ ਜੀ ਪੀਸ ਦੀ। ਸਕਰੀਨਸ਼ਾਟ ਲੈ ਕੇ ਸੈਂਡ ਕਰ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਮਹਿੰਦੀ ਔਰ ਗੋਲਡਨ ਕਲਰ ਦਾ ਤੁਹਾਨੂੰ ਪੀਸ ਮਿਲਣਾ ਜੀ। ਪੂਰਾ ਪੀਸ ਖੋਲ ਕੇ ਚੈੱਕ ਕਰਵਾਵਾਂਗੇ। ਇਹਦੇ ਨਾਲ ਦੇ ਤੁਹਾਨੂੰ ਦੋ ਪੀਸ ਆ ਜਿਹੜੇ ਉਹ ਸੇਮ ਹੋਰ ਵੀ ਮਿਲ ਜਾਣਗੇ ਜੀ। ਲਓ ਜੀ, ਬਹੁਤ ਪਿਆਰਾ ਸ਼ੇਡ ਹੈ ਜੀ। ਨਾਲ ਤੁਹਾਨੂੰ ਸੇਮ ਕਲਰ ਦੀ ਮਿਲੇਗੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗਾ ਗਲਾਸ ਸਿਲਕ ਦਾ ਦੁਪੱਟਾ ਜੀ। ਲਓ ਜੀ, ਗਲਾਸ ਸਿਲਕ ਦਾ ਮਿਲੇਗਾ ਦੁਪੱਟਾ। ਕਈਆਂ ਦੇ ਜਿਹੜੇ ਕਲਰ ਹੈਗੇ ਉਹ ਵੀਡੀਓ ਦੇ ਵਿੱਚ ਪ੍ਰੋਪਰ ਨਹੀਂ ਆਉਂਦੇ ਜੀ। ਜਿਵੇਂ ਇਹ ਵਾਲਾ ਸ਼ੇਡ ਜਿਹੜਾ ਹੈਗਾ, ਇਹ ਪਤਾ ਨਹੀਂ ਕੀ ਗੱਲ ਹੈ ਜੀ, ਜਿਹੜਾ ਇਹ ਸ਼ੇਡ ਬਿਲਕੁਲ ਹੀ ਨਹੀਂ ਆਉਂਦਾ ਹੈਗਾ ਵੀਡੀਓ 'ਚ। ਲਓ ਜੀ, ਬਹੁਤ ਪਿਆਰਾ ਤੁਹਾਨੂੰ ਮਿਲਣਾ ਜੀ ਦੁਪੱਟਾ। ਬਹੁਤ ਹੀ ਪਿਆਰਾ ਹੈਗਾ ਦੁਪੱਟਾ ਜੀ। ਐਗਜ਼ੈਕਟ ਸ਼ੇਡ ਆ ਜਿਹੜਾ ਅਸੀਂ ਤੁਹਾਨੂੰ ਵੀਡੀਓ 'ਚ ਚੈੱਕ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਲਓ ਜੀ, ਐਗਜ਼ੈਕਟ ਸ਼ੇਡ ਆ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਇਹ ਪਤਾ ਲੱਗ ਸਕੇ ਜੀ। ਲਓ ਜੀ, ਬਹੁਤ ਪਿਆਰਾ ਪੀਸ ਹੈ ਜੀ, ਬਹੁਤ ਹੀ ਪਿਆਰਾ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਇਹ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਦੁਪੱਟਾ ਹੈਗਾ ਜਿਸ ਦਾ ਸਕਾਈ ਬਲੂ ਕਲਰ ਦਾ ਹੋਏਗਾ ਪੀਸ ਜੀ। ਲਓ ਜੀ, ਲਓ ਜੀ, ਐਦਾਂ ਤੁਹਾਨੂੰ ਹੈਗਾ ਜਿਹੜਾ ਇਹ ਪੀਸ ਮਿਲੇਗਾ ਜੀ। ਬਹੁਤ ਹੀ ਪਿਆਰਾ ਤੁਹਾਨੂੰ ਛੋਟੀ ਬੂਟੀ ਦਾ ਸੈਲਫ ਪ੍ਰਿੰਟ ਜਿਹਾ ਪੀਸ ਮਿਲੇਗਾ ਜੀ ਸ਼ਰਟ ਦਾ, ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਲਓ ਜੀ, ਚੈੱਕ ਕਰ ਲਓ, ਬਹੁਤ ਪਿਆਰਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਦੁਪੱਟਾ। ਪੂਰਾ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਲਓ ਜੀ, ਐਦਾਂ ਤੁਹਾਨੂੰ ਮਿਲੇਗਾ ਜੀ ਇਹ ਖੁੱਲਾ ਡੁੱਲਾ ਜਿਹਾ ਦੁਪੱਟਾ ਜੀ। ਡਾਰਕ ਸਕਾਈ ਬਲੂ ਹੋਏਗਾ ਜੀ। ਬਹੁਤ ਪਿਆਰਾ ਪੀਸ ਹੈ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਸੋਬਰ ਲੁੱਕ ਦਾ ਪੀਸ ਹੈ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ ਔਰ ਆਪਣੇ ਲਈ ਬੁਕਿੰਗ ਆ ਜਿਹੜੀ ਉਹ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, 1350 ਰੁਪਏ ਦੇ ਵਿੱਚ ਜੀ, 1350 ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੋਏਗਾ ਜੀ। ਇਸ ਦਾ ਦੁਪੱਟਾ ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ। ਵਿਸਕੋਸ ਔਰਗੈਂਜ਼ਾ ਦੀ ਮਿਲੇਗੀ ਸ਼ਰਟ ਜੀ ਔਰ ਵਿਸਕੋਸ ਔਰਗੈਂਜ਼ਾ ਦਾ ਹੀ ਮਿਲੇਗਾ ਦੁਪੱਟਾ ਜੀ। ਲਓ ਜੀ, ਟਾਈ ਡਾਈ ਦਾ ਤੁਹਾਨੂੰ ਮਿਲਣਾ ਹੈ ਜੀ piece, red and orange colour the piece ਹੋਏਗਾ ਜੀ। ਨਾਲ ਤੁਹਾਨੂੰ ਰੈੱਡ ਕਲਰ ਦੀ ਮਿਲੇਗੀ ਬਾਟਮ, ਨਾਲ ਤੁਹਾਨੂੰ ਜਿਹੜਾ ਹੈਗਾ ਰੈੱਡ ਐਂਡ ਔਰੇਂਜ ਕਲਰ ਦਾ ਹੋਏਗਾ ਦੁਪੱਟਾ ਜੀ। ਵਿਸਕੋਸ ਔਰਗੈਂਜ਼ਾ ਦਾ ਇਹ ਦੁਪੱਟੇ ਜਿਹੜੇ ਹੈਗੇ ਆ ਪ੍ਰੋਪਰ ਸਿਰ ਤੇ ਰੁਕਣਗੇ ਜੀ। ਗਲਾਸ ਸਿਲਕ ਵਾਲਾ ਦੁਪੱਟਾ ਥੋੜਾ ਸਲਿੱਪਰੀ ਹੁੰਦਾ। ਲਓ ਜੀ, ਲਓ ਜੀ, ਐਦਾਂ ਤੁਹਾਨੂੰ ਜਿਹੜਾ ਹੈਗਾ ਆ ਉਹ ਦੁਪੱਟਾ ਮਿਲੇਗਾ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ।
ਇਹਨਾਂ ਪੀਸਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਆ ਜਿਹੜੀ ਉਹ ਕਰਵਾ ਸਕਦੇ ਹੋ ਜੀ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਦੇ ਵਿੱਚ ਮਿਲ ਜਾਣਾ ਜੀ ਪੀਸ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਲੌਕੀ ਕਲਰ ਦਾ ਇੱਕ ਹੋਰ ਪੀਸ ਮਿਲੇਗਾ ਜੀ। ਲਓ ਜੀ, ਸੈਲਫ ਪ੍ਰਿੰਟ ਮਿਲੇਗੀ ਤੁਹਾਨੂੰ ਸ਼ਰਟ ਜੀ। ਬਹੁਤ ਪਿਆਰਾ ਪੀਸ ਹੈਗਾ ਜੀ। ਲਓ ਜੀ, ਐਦਾਂ ਤੁਹਾਨੂੰ ਇਸ ਦਾ ਫਰੰਟ ਔਰ ਬੈਕ ਮਿਲੇਗਾ ਜੀ। ਲਓ ਜੀ, ਸੋਬਰ ਲੁੱਕ ਦਾ ਮਿਲਣਾ ਪੀਸ ਜੀ। ਲਓ ਜੀ, ਸੋਬਰ ਲੁੱਕ ਦਾ ਤੁਹਾਨੂੰ ਮਿਲਣਾ ਜੀ ਪੀਸ। ਡਾਰਕ ਲੌਕੀ ਸ਼ੇਡ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਪ੍ਰੋਪਰ ਜਿਹੜੀ ਤੁਹਾਨੂੰ ਖੋਲ ਕੇ ਚੈੱਕ ਕਰਵਾਵਾਂਗੇ ਜੀ। ਲਓ ਜੀ, ਐਦਾਂ ਤੁਹਾਨੂੰ ਸੈਲਫ ਪ੍ਰਿੰਟ ਮਿਲੇਗੀ ਸ਼ਰਟ ਜੀ ਔਰ ਨਾਲ ਤੁਹਾਨੂੰ ਮਿਲੇਗੀ ਲੌਕੀ ਸ਼ੇਡ ਦੀ ਸੇਮ ਕਲਰ ਦੀ ਬਾਟਮ ਜੀ ਔਰ ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਦੁਪੱਟਾ ਜੀ। ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਮਲਟੀ ਜੇ ਕਲਰ ਦਾ ਤੁਹਾਨੂੰ ਮਿਲਣਾ ਜੀ ਨਾਲ ਦੁਪੱਟਾ ਜੀ। 1350 ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਲਵੈਂਡਰ ਕਲਰ ਦਾ ਪੀਸ। ਲਾਸਟ ਵੀਡੀਓ ਦੇ ਵਿੱਚ ਆਪਾਂ ਨੇ ਪਾਇਆ ਸੀ ਜੀ, ਬਹੁਤ ਪਿਆਰ ਦਿੱਤਾ ਤੁਸੀਂ। ਲਓ ਜੀ, ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਦਾ ਮਿਲਣਾ ਜੀ ਤੁਹਾਨੂੰ ਸੂਟ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਜੀ ਕਰੇਪ ਦੀ ਬਾਟਮ, ਗਲਾਸ ਸਿਲਕ ਦਾ ਦੁਪੱਟਾ ਜੀ। ਪ੍ਰੋਪਰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਬਹੁਤ ਪਿਆਰਾ ਪੀਸ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਤੁਹਾਨੂੰ ਮਿਲਣਾ ਜੀ। ਡਿਜੀਟਲ ਪ੍ਰਿੰਟ ਦਾ ਮਿਲੇਗਾ ਸ਼ਰਟ ਪੀਸ ਪਲੱਸ ਦੁਪੱਟਾ ਜੀ। ਪਲੇਨ ਹੋਏਗੀ ਬਾਟਮ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਇਸ ਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਆ ਉਹ 48 ਤੱਕ ਹੋਰ ਨਵੇਂ ਡਿਜ਼ਾਈਨ ਮਿਲਣਗੇ ਜੀ, ਜਿਹੜੀ ਆਪਾਂ ਵੀਡੀਓ 4 ਤੋਂ 5 ਦਿਨ ਬਾਅਦ ਫਿਰ ਆਪਾਂ ਅਪਲੋਡ ਕਰਾਂਗੇ ਜੀ। ਔਰ ਜਿਹੜੀ ਕੱਲ ਆਪਣੀ ਵੀਡੀਓ ਹੋਏਗੀ ਜੀ, ਉਹ ਵੀਡੀਓ ਹੋਏਗੀ ਸਿਲਕ ਪਸ਼ਮੀਨਾ ਭੁਪਿੰਦਰਾ ਮਿਲ ਦੇ ਜਿਹੜੇ ਹੋਣਗੇ, ਕੱਟ ਪੀਸ ਹੋਣਗੇ ਜੀ। ਬਹੁਤ ਘੱਟ ਪ੍ਰਾਈਸ ਦੇ ਵਿੱਚ, ਅੱਧੇ ਰੇਟ ਦੇ ਵਿੱਚ ਤੁਹਾਨੂੰ ਉਹ ਸੂਟ ਮਿਲਣਾ ਜੀ। ਭੁਪਿੰਦਰਾ ਮਿਲ ਦੇ ਜਿਹੜੇ ਤੁਹਾਨੂੰ ਮਿਲਣਗੇ, ਸਿਲਕ ਪਸ਼ਮੀਨਾ ਕੱਟ ਪੀਸ ਸੇਲ ਹੋਏਗੀ ਜੀ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਬਾਈ ਕਰਨਾ ਚਾਹੁੰਦੀਆਂ ਨੇ, ਉਹ ਕਰ ਸਕਦੀਆਂ ਨੇ ਜੀ ਲੋਕੇਸ਼ਨ ਲੈ ਕੇ ਆਪਣੇ ਤੋਂ। ਔਰ ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਪਹਿਲੀ ਵਾਰ ਆਈਆਂ, ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਹੈ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।